Gurnaam Singh ji, ਤੁਹਾਡੇ ਉੱਤੇ ਤਾਂ ਕਾਰਵਾਈ ਹੋਏਗੀ ਕਿਉਂਕਿ ਇਸ ਆਫੀਸਰ ਦੇ ਉੱਤੇ ਔਨ ਡਿਊਟੀ ਤੁਸੀਂ ਹੱਥ ਚੁੱਕਤਾ।
ਹਾਂਜੀ, ਔਨ ਡਿਊਟੀ ਸੀ।
ਤੇ ਫਿਰ ਹੁਣ ਜਿਹੜੀ ਤੁਹਾਡੇ ਉੱਤੇ ਕਾਰਵਾਈ ਹੋਣੀ ਹੈ, ਫਿਰ ਉਹਨੂੰ ਕਿੱਦਾਂ ਦੇਖਦੇ ਹੋ ਹੁਣ?
ਜਿਹੜਾ ਬੰਬ ਛੁੱਟੇਗਾ ਛੁੱਟ ਜਾਏਗਾ ਜੀ। ਇਹ ਜੇ ਮੇਰੇ ਕੋਲ ਪੰਦਰਾਂ ਕੇਸ ਵੀਹ ਪਹਿਲਾਂ ਚੱਲ ਰਹੇ ਨੇ, ਹੋਰ ਚੱਲਦੇ ਇੱਕ ਅੱਧਾ। ਇਹਨਾਂ ਦਾ ਇਲਾਜ ਕੀ ਹੈ? ਪੂਰਾ ਮਾਮਲਾ ਇਹ ਹੈ ਕਿ ਵੀ ਇਹ ਬਹੁਤ ਭ੍ਰਸ਼ਟ ਆਫੀਸਰ ਹੈ।
ਜੀ।
ਦੋ ਵਾਰੀ ਪਹਿਲਾਂ ਮੁਕੱਦਮਾ ਭ੍ਰਸ਼ਟਾਚਾਰ ਫੜਿਆ ਜਾ ਚੁੱਕਿਆ ਹੈ, ਜੇਲ੍ਹ 'ਚ ਰਹਿ ਚੁੱਕਿਆ ਹੈ, ਉਹ ਮੁਕੱਦਮੇ ਚੱਲ ਰਹੇ ਨੇ।
ਜੀ। ਜੀ।
ਤੇ ਇਸ ਇਹ ਇਹ ਜਿਹੜੀ ਪੋਸਟ ਹੈ ਉਹ ਵੀ ਡੀਐਫਐਸਸੀ ਤੋਂ ਇੱਕ ਰੈਂਕ ਥੱਲੇ ਹੈ।
ਅੱਛਾ ਜੀ।
ਇਹਨੂੰ ਅਵੈਧ ਤੌਰ ਤੇ ਡੀਐਫਐਸਸੀ ਲਾਇਆ ਤੇ ਇਹਨੂੰ ਦੋ ਜ਼ਿਲ੍ਹਿਆਂ ਦਾ ਚਾਰਜ ਦੇ ਦਿੱਤਾ, ਇੱਕ ਕੁਰੂਕਸ਼ੇਤਰ ਦਾ, ਇੱਕ ਜੀਂਦ ਦਾ।
ਹੂੰ। ਅੱਛਾ ਜੀ।
ਪਹਿਲਾਂ ਚਲੋ ਰੌਲਾ ਰੂਲਾ ਪਾਉਣ ਤੋਂ ਬਾਅਦ ਜੀਂਦ ਦਾ ਚਾਰਜ ਇਸ ਤੋਂ ਹਟਿਆ, ਪਰ ਸ਼ੁਰੂ ਤੋਂ ਲੈ ਕੇ ਅਸੀਂ ਕਹਿ ਰਹੇ ਹਾਂ ਮਹਾਭ੍ਰਸ਼ਟ ਹੈ, ਮਹਾਭ੍ਰਸ਼ਟ ਹੈ, ਇੰਨਾ ਮਤਲਬ ਉਹ ਹੈ ਬਈ ਇਹ ਇਹ ਕੀ ਕਰਦੇ ਨੇ ਵੀ ਇੱਕ ਮੰਡੀ ਚੋਂ ਉਹ ਜਿਹੜੇ ਉੱਥੋਂ ਦੇ ਸੈਲਰ ਵਾਲੇ ਨੇ ਨਾ, ਰਾਈਸ ਮਿਲਰ, ਵੀ ਬਾਹਰ ਦਾ ਉਸ ਮੰਡੀ 'ਚ ਨਹੀਂ ਆਏਗਾ, ਉਹ ਭਾਵੇਂ ਉੱਥੋਂ ਦੇ ਰਾਈਸ ਮਿਲਰ ਕਿੰਨਾ ਮਰਜ਼ੀ ਲੁੱਟਣ,
ਹਾਂ। ਹੂੰ। ਜੀ ਜੀ। ਅੱਛਾ ਜੀ।
ਉਹਨਾਂ ਤੋਂ ਮਹੀਨਾ ਬੰਨ ਲਿਆ ਉਹ ਪਰ ਕੱਟਾ
ਅੱਛਾ ਜੀ।
ਤੇ ਬੰਦੇ ਬੁੰਦੇ ਸਾਰੇ ਹੀ ਨੇ, ਪਰ ਇਸ ਤਰ੍ਹਾਂ ਬਲੈਕ ਕਰਦੇ ਨੇ।
ਹਾਂਜੀ।
ਪਾਲਿਸੀ ਹੈ ਕਿ ਇੱਕ ਇਹਨਾਂ ਕੋਲ ਪਾਵਰ ਹੁੰਦੀ ਹੈ ਵੀ ਜ਼ਿਲ੍ਹੇ ਦਾ ਆਰਓ ਜਿਹੜਾ ਹੈ ਨਾ, ਵੀ ਦੂਜੇ ਉਸ ਜ਼ਿਲ੍ਹੇ ਦਾ ਜਿਹੜਾ ਮਰਜ਼ੀ ਸੱਜੇ ਖੱਬੇ ਤੋਂ ਉਠਵਾ ਸਕਦੇ ਨੇ।
ਠੀਕ। ਆਸਾਨ ਲੈਂਗੁਏਜ ਦੇ ਵਿੱਚ ਟੈਕਨੀਕਲੀ ਥੋੜਾ ਤੁਸੀਂ ਵਰਡ ਜਿਹੜੀ ਯੂਜ਼ ਕਰ ਰਹੇ ਹੋ ਨਾ ਆਰ ਓ, ਥੋੜੇ ਵਿਊਅਰ ਨੂੰ ਪਤਾ ਨਹੀਂ ਲੱਗਣੇ।
ਆਰਓ ਬੋਲਦੇ ਨੇ ਰਿਲੀਜ਼ ਆਰਡਰ, ਵੀ ਵੀ ਉਹਨੂੰ ਆਰਓ ਦੇਤਾ ਵੀ ਉਹਦਾ ਮਤਲਬ ਇਹ ਹੈ ਵੀ ਉਹ ਤੂੰ ਚੱਕ ਸਕਦਾ ਹੈ।
ਅੱਛਾ ਜੀ। ਅੱਛਾ ਜੀ, ਠੀਕ ਹੈ।
ਤੇ ਸਾਡੀ ਪਰਚੇਸ ਸੈਂਟਰ ਚੜੂਨੀ ਸਾਡੇ ਪਿੰਡ, ਉੱਥੇ ਚਾਰ ਦੁਕਾਨਾਂ ਹੈ, ਇੱਕ ਸੈਲਰ ਵਾਲਾ ਹੈ, ਉਹਦੀ ਆਪਣੀ ਦੁਕਾਨ ਹੈ, ਤੇ ਇੱਕ ਸਾਡੀ ਦੁਕਾਨ ਹੈ, ਦੋ ਦੁਕਾਨਾਂ ਹੋਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹੂੰ ਹੂੰ। ਠੀਕ ਹੈ।
ਪਿਛਲੇ ਸਾਲ ਉਹਨੇ ਸਾਡਾ ਕੋਈ ਧਾਨ ਨਹੀਂ ਚੱਕਿਆ, ਕੋਈ ਜੀਰੀ ਨਹੀਂ ਚੱਕੀ।
ਅੱਛਾ ਜੀ।
ਤੇ ਕਿਉਂ ਉਹ ਦੂਜੇ ਨੂੰ ਤੇ ਕਮਿਸ਼ਨ ਲੈਂਦਾ ਸੀ, ਇੱਕ ਤੋਂ ਉਹਨੇ ਸੱਠ ਰੁਪਈਆ ਲਿਆ, ਇੱਕ ਤੋਂ ਉਹਨੇ ਇੱਕ ਸੌ ਵੀਹ ਰੁਪਈਆ ਘੱਟ ਲਾਇਆ,
ਠੀਕ ਹੈ।
ਤੇ ਅਸੀਂ ਘੱਟ ਦਿੱਤਾ ਨਹੀਂ, ਸਾਡੀ ਚੱਕੀ ਨਹੀਂ। ਇੱਕ ਮਹੀਨੇ ਬਾਅਦ ਅਸੀਂ ਜੀਰੀ ਇੱਕ ਭੇਵਾ ਦਾ ਸੈਲਰ ਵਾਲਾ ਵਿਸ਼ਾਲ, ਉਹਨੂੰ ਚੁਕਾਈ, ਵਿਧਾਤਾ ਵਿਧਾਤਾ ਰਾਈਸ ਮਿਲ ਨੂੰ ਚੁਕਾਈ, ਤੇ ਉਹਦੇ ਚ ਜਿਹੜਾ ਹੈ ਬਹੁਤ ਭਾਰੀ ਨੁਕਸਾਨ ਵੀ ਹੋਇਆ, ਚਾਰ ਲੱਖ ਰੁਪਏ ਦਾ ਲਾਸ ਪਿਛਲੇ ਸਾਲ ਹੋ ਗਿਆ।
ਹੂੰ। ਠੀਕ ਹੈ। ਅੱਛਾ ਜੀ।
ਤੇ ਇਸ ਵਾਰੀ ਵੀ ਉਹਨਾਂ ਚੱਕਿਆ ਨਹੀਂ। ਅਸੀਂ ਕਿਹਾ ਵੀ ਤੁਸੀਂ ਕਿਸੇ ਨੂੰ ਚੁਕਾਓ, ਏ ਬੀ ਸੀ ਨੂੰ ਕਿਸੇ ਨੂੰ ਚੁਕਾਓ,
ਠੀਕ ਹੈ।
ਤੇ ਉਹਨਾਂ ਕੋਲ ਕੋਈ ਚੱਕਣ ਵਾਲਾ ਹੈ ਹੀ ਨਹੀਂ ਸੀ। ਉੱਨੀ ਹਜ਼ਾਰ ਕੱਟੇ ਤੁਲ ਚੁੱਕੇ ਸੀ, ਉੱਨੀ ਹਜ਼ਾਰ ਬੋਰੀ, ਤੇ ਕੇਵਲ ਸੱਤ ਗੱਡੀਆਂ ਲੱਦੀਆਂ ਸੀ।
ਠੀਕ ਹੈ।
ਆਖਰਕਾਰ ਅਸੀਂ ਜਿਹੜਾ ਹੈ ਇਸ ਤੋਂ ਇੱਕ ਰਾਈਸ ਮਿਲਰ ਜਿਹਨੂੰ ਪਿਛਲੇ ਸਾਲ ਚੁਕਾਈ ਸੀ, ਉਸੇ ਤੋਂ ਅਪਲਾਈ ਕਰਾਇਆ ਵੀ ਮੈਂ ਚੱਕ ਲਿਆਂਗਾ, ਉਹਨੂੰ ਆਰ ਓ ਅਪਲਾਈ ਕਰਾਇਆ।
ਠੀਕ ਹੈ ਜੀ।
ਉਹ ਇੱਕ ਘੰਟੇ ਦਾ ਕੰਮ ਹੁੰਦਾ ਹੈ ਉਸੇ, ਮਤਲਬ ਉਹਨਾਂ ਦੀ ਆਪਣੀ ਖੁਦ ਦੀ ਪਾਵਰ ਹੈ।
ਠੀਕ ਹੈ।
ਉਹਦੇ ਚ ਉਹਨਾਂ ਨੇ ਉਹਨੂੰ ਲੰਬਾ ਖਿੱਚਿਆ, ਛੱਬੀ ਤਰੀਕ ਤੋਂ ਲੈ ਕੇ ਤੇ ਚੌਦਾਂ ਤਰੀਕ ਤੱਕ ਉਹਦਾ ਆਰ ਓ ਨਹੀਂ ਦਿੱਤਾ।
ਛੱਬੀ ਸਤੰਬਰ ਤੋਂ ਲੈ ਕੇ ਤੁਸੀਂ ਕਹਿ ਰਹੇ ਅਕਤੂਬਰ ਤੱਕ, ਠੀਕ ਹੈ।
ਚੌਦਾਂ ਅਕਤੂਬਰ ਤੱਕ। ਤੇਰਾਂ ਅਕਤੂਬਰ ਨੂੰ ਮੈਂ ਡੀਸੀ ਨੂੰ ਮਿਲਿਆ, ਬੜੀ ਰਿਕੁਐਸਟ ਕੀਤੀ। ਅੱਛਾ, ਕੋਈ ਉਹਨੇ ਕਿਹਾ ਜੀ ਕੱਲ੍ਹ ਸਵੇਰ ਤੱਕ ਕਰ ਦਿਆਂਗੇ, ਪਰ ਫਿਰ ਵੀ ਟਰਕਾਤਾ। ਇਸ ਦੌਰਾਨ ਦੋ ਗੱਡੀਆਂ ਸਾਡੀਆਂ ਜਿਹੜੀਆਂ ਸੀ ਉਹ ਫੜ ਕੇ ਖੜਾ ਲੀਆਂ। ਦੋ ਗੱਡੀਆਂ ਇਸ ਗੱਲੋਂ ਤਾਰਨ ਤੋਂ ਮਨਾ ਕਰਤਾ ਕਿ ਵੀ ਇਹਨਾਂ ਦੇ ਜਿਹੜਾ ਗੱਡੀਆਂ ਦਾ ਇੱਕ ਇਹਨਾਂ ਸਿਸਟਮ ਸ਼ੁਰੂ ਕੀਤਾ ਹੈ ਵੀ ਗੱਡੀ ਦਾ ਨੰਬਰ ਪੋਰਟਲ ਤੇ ਦਰਜ ਹੋਣਾ ਚਾਹੀਦਾ ਹੈ।
ਹੂੰ।
ਉਹ ਜਿਹੜਾ ਗੱਡੀਆਂ ਵਾਲਾ ਸੀ ਉਹਨੇ ਗੱਡੀਆਂ ਭੇਜਤੀਆਂ ਦੂਜੀਆਂ, ਉਹ ਲਦਵਾਤੀਆਂ, ਉਹਨਾਂ ਦਾ ਗੇਟ ਪਾਸ ਨਹੀਂ ਕਟਿਆ। ਉਹ ਗੇਟ ਪਾਸ ਕੱਟ ਸਕਦਾ ਸੀ ਉਹਦੀ ਫਾਰਮੈਲਿਟੀ ਪੂਰੀ ਕਰਕੇ ਇੱਕ ਦਿਨ ਚ, ਅੱਧੇ ਦਿਨ ਚ, ਉਹ ਫਾਰਮੈਲਿਟੀ ਨਹੀਂ ਪੂਰੀ ਕੀਤੀ ਇਹਨਾਂ ਨੇ।
ਹੂੰ ਜੀ। ਠੀਕ ਹੈ।
ਪੰਜ ਦਿਨ ਉਹ ਗੱਡੀ ਗੱਡੀਆਂ ਖੜੀਆਂ ਨੂੰ ਹੋ ਗਏ ਤੇ ਉਹਨਾਂ ਨੇ ਲੋਡਿੰਗ ਬੰਦ ਕਰਤੀ। ਉਹ ਕਹਿੰਦੇ ਵੀ ਤੁਹਾਡੀ ਗੱਡੀ ਨਹੀਂ ਉਤਰਦੀ, ਅਸੀਂ ਲੋਡਿੰਗ ਕਿਵੇਂ ਕਰੀਏ, ਗੱਡੀਆਂ ਤੇ ਉਹੀ ਆਉਣੀਆਂ ਸੀ।
ਹੂੰ ਠੀਕ ਹੈ।
ਤੇ ਇਸ ਦੌਰਾਨ ਪਰਸੋਂ ਮੈਂ ਮਿਲਿਆ, ਸਾਰੀ ਰਿਕੁਐਸਟ ਕੀਤੀ, ਕੋਈ ਅਸਰ ਨਹੀਂ। ਕੱਲ ਸਵੇਰ ਤੋਂ ਲੈ ਕੇ ਤਿੰਨ ਵਜੇ ਤੱਕ ਸਾਰੇ ਅਫਸਰਾਂ ਨਾਲ ਮੱਥਾ ਮਾਰਦਾ ਰਿਹਾ, ਇਹਨਾਂ ਦੇ ਫੋਨ ਹੀ ਨਹੀਂ ਚੱਕਿਆ ਡੀਐਫਐਸਸੀ ਨੇ। ਤੇ ਅੱਜ ਕੱਲ ਤਿੰਨ ਵਜੇ ਤੋਂ ਬਾਅਦ ਅੱਜ ਸਵੇਰ ਤੱਕ ਕੋਈ ਅਫਸਰ ਮਿਲਣ ਨਹੀਂ ਆਇਆ, ਨਾ ਕੋਈ ਡੀਸੀ, ਨਾ ਕੋਈ ਡੀਐਫਐਸਸੀ, ਨਾ ਕੋਈ ਹੋਰ।
ਹੂੰ।
ਠੀਕ ਹੈ ਜੀ। ਤੇ ਉਹ ਜਿਹੜੀ ਜੀਰੀ ਸੀ ਸੱਤ, ਮਤਲਬ ਜਦੋਂ ਮੰਡੀ ਦੇ ਵਿੱਚ ਜਗ੍ਹਾ ਥੋੜੀ ਹੈ, ਗੇਰਨ ਨੂੰ ਜਗ੍ਹਾ ਨਹੀਂ ਹੈ, ਕਈ ਕਈ ਦਿਨਾਂ 'ਚ ਟਰਾਲੀਆਂ ਦਾ ਨੰਬਰ ਆਉਂਦਾ ਹੈ, ਤੇ ਸੱਤ ਟਰਾਲੀਆਂ ਸਾਡੀਆਂ ਆਪਣੀਆਂ ਜਿਹੜੀ ਲੱਦੀ ਖੜੀਆਂ ਸੀ ਉਨੱਤੀ ਤਰੀਕ ਤੋਂ ਲੈ ਕੇ, ਉਹ ਸਾਰੀ ਧੂੰਆਂ ਉੱਠ ਗਿਆ।
ਹੂੰ ਹੂੰ
ਉਹ ਇੱਕ ਟਰਾਲੀ ਅਸੀਂ ਲੈ ਕੇ ਵੀ ਗਏ ਸੀ ਉਹਨਾਂ ਨੂੰ ਦਿਖਾਉਣ ਵਾਸਤੇ, ਉਹਨਾਂ ਦਾ ਧੂੰਆਂ ਬਿਲਕੁਲ ਉੱਠ ਗਿਆ।
ਅੱਛਾ।
ਤੇ ਫੇਰ ਜਿਹੜਾ ਹੈ, ਜਿਹੜਾ ਇਹ ਡੀਐਫਐਸਸੀ ਹੈ, ਇਹ ਸਾਰਾ ਕੁਝ ਹੋਣ ਤੋਂ ਬਾਅਦ ਜਦੋਂ ਝੜਪ ਹੋ ਗਈ ਕਿ ਇਹਨੂੰ ਅਸੀਂ ਇੱਥੇ ਹੀ ਝਾੜਾਂਗੇ, ਇੱਥੇ ਹੀ ਗੇਰਾਂਗੇ, ਸਾਰੀ ਝੜਪ ਹੋਣ ਤੋਂ ਬਾਅਦ ਜਦੋਂ ਗੱਲ ਮਤਲਬ ਬਿਲਕੁਲ ਦੇਖਿਆ ਨਹੀਂ ਗਿਆ ਜੀਰੀ ਵੱਲ, ਧੂੰਆਂ ਉੱਠ ਰਿਹਾ ਸੀ ਵਿੱਚੋਂ, ਤੇ ਫਿਰ ਇਹ ਜਿਹੜਾ ਉਹ ਹੋਇਆ।
ਹੂੰ। ਅ, ਤੁਸੀਂ ਅ, ਤਸਵੀਰ ਆ ਰਹੀ ਸੀ ਵੀਡੀਓ ਦੇ ਵਿੱਚ, ਤੁਸੀਂ ਉੱਤੇ ਬੈਠੇ ਹੋ ਟਰਾਲੀ ਦੇ ਤੇ ਉਹਦੇ ਵਿੱਚ ਤੁਸੀਂ ਉਹ ਜੋ ਗੇਰ ਰਹੇ ਹੋ, ਜੀਰੀ ਗੇਰ ਰਹੇ ਹੋ ਥੱਲੇ, ਹਨਾ, ਭਾਵੁਕ ਹੋ ਕੇ ਤੁਸੀਂ ਤੁਸੀਂ ਉਹਦੇ ਉਹਦੇ ਵਿੱਚ ਤੁਸੀਂ ਦਿ- ਦਿਖ ਰਹੇ ਹੋ, ਤੁਸੀਂ ਭਾਵੁਕ ਹੋ ਕੇ ਰੋ ਵੀ ਰਹੇ ਹੋ ਪਹਿਲਾਂ।
ਹਾਂਜੀ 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 ਹਾਂਜੀ
ਤੇ ਤੁਸੀਂ ਇਸ ਗੱਲ ਨੂੰ ਰੋ ਰਹੇ ਸੀਗੇ ਕਿ ਤੁ- ਤੁਹਾਡੀ ਜਿਹੜੀ ਜ਼ੀਰੀ ਸੀਗੀ ਉਹ ਸਾਰੀ ਸਾਰੀ ਇੰਨੇ ਦਿਨ ਲਾ ਕੇ ਵੀ ਨਹੀਂ ਉੱਠੀ।
ਭਾਜੀ, ਜਿਹੜੇ ਜਿਹਨੇ ਛੇ ਮਹੀਨੇ ਮਿਹਨਤ ਕੀਤੀ ਹੋਏ ਤੇ ਵੀਹ ਕਿੱਲਿਆਂ ਦੀ ਜੀਰੀ ਜਿਹਦੀ ਸੜ ਜੇ, ਤੇ ਉਹਨਾਂ ਉਹਨਾਂ ਅਫਸਰਾਂ ਦੀ ਕਮੀ ਕਾਰਨ ਸੜ ਜੇ, ਉਹਦੇ ਚ ਕੀ ਬਾਕੀ ਬਚੇਗੀ?
ਹੂੰ।
ਕੀ ਬਾਕੀ ਬਚੇਗੀ ਉਹਦੇ ਚ? ਕਸਾਈ ਹੋਏ ਨੇ, ਕਸਾਈ।
ਤੇ ਇਸ ਤੋਂ ਪਹਿਲਾਂ ਤੁਸੀਂ ਦੱਸ ਰਹੇ ਹੋ ਜਦੋਂ ਇਹ ਇੰਸੀਡੈਂਟ ਹੋਇਆ ਸਾਰਾ ਥੱਪੜ ਮਾਰਨ ਦਾ, ਇਸ ਤੋਂ ਪਹਿਲਾਂ ਤੁਸੀਂ ਦੱਸ ਰਹੇ ਹੋ ਵੀ ਤੁਸੀਂ ਸਾਰੇ ਹੀਲੇ ਵਸੀਲੇ ਕਰਕੇ ਦੇਖ ਲਏ ਸੀਗੇ ਪਹਿਲਾਂ।
ਹਾਂਜੀ, ਟੋਟਲ ਕਰਕੇ ਦੇਖ ਲੈ। ਮੈਂ ਇੱਥੋਂ ਤੱਕ ਹੈ ਕਿ ਜਿਹੜਾ ਹਰਿਆਣੇ ਦਾ ਸਭ ਤੋਂ ਵੱਡਾ Officer ਹੈ, ਉਹਨੂੰ WhatsApp ਕਰਤਾ ਸਾਰਾ ਮਾਮਲਾ, ਸੀਐਮ ਨੂੰ ਕਰਤਾ, ਸੀਐਮ ਦੇ ਪੀਏ ਨੂੰ ਕਰਤਾ, ਸੀਐਮ ਦੇ ਓਐਸਡੀ ਨੂੰ ਕਰਤਾ, ਤੇ ਜਿਹੜਾ ਖਾଦ୍य ਪੂਰਤੀ ਡਿਪਾਰਟਮੈਂਟ ਹੈ ਇਹਦੇ ਹੈੱਡ ਨੂੰ ਕਰਤਾ।
ਹੂੰ। ਅੱਛਾ ਜੀ।
ਠੀਕ ਹੈ, ਇਹ ਸਾਰੇ ਮੈਂ ਪਹਿਲਾਂ ਕਰ ਦੋ ਦੋ ਵਾਰੀ ਕਰ ਚੁੱਕਿਆ,
ਅੱਛਾ ਜੀ, ਔਰ ਇਹਦੇ ਬਾਵਜੂਦ ਕੋਈ ਇਹਦੇ ਇਹਦੇ ਬਾਵਜੂਦ ਕੋਈ ਕਾਰਵਾਈ ਨਹੀਂ ਹੋ ਰਹੀ ਸੀ।
ਲਿਖ ਲਿਖ ਕੇ ਦੋ ਦੋ ਵਾਰੀ ਕਰ ਚੁੱਕਿਆ, ਕੋਈ ਕਾਰਵਾਈ ਨਹੀਂ ਹੈ। ਯਾਨੀ ਇਹਦਾ ਮਤਲਬ ਇਹ ਹੈ ਕਿ ਵੀ ਇਹ ਇੰਨਾ ਪ੍ਰਭਾਵੀ ਹੈ ਵੀ ਇਹਦਾ ਜਿਹੜਾ ਹਿੱਸਾ ਹੈ ਵੀ ਆ ਜਿਹੜਾ ਡੀਐਫਐਸਸੀ ਹੈ, ਵੀ ਇਹਦੀ ਸੈਟਿੰਗ ਹੈ ਜਾਂ ਕਿਸੇ ਮੰਤਰੀ ਦਾ ਦਬਾਅ ਹੈ ਵੀ ਇਹ ਤੇ ਕੋਈ ਕਾਰਵਾਈ ਨਹੀਂ ਕਰਦਾ,
ਹੂੰ। ਹੂੰ।
ਕੋਈ ਇਲਾਜ ਹੀ ਹੈ ਨਹੀਂ ਨਾ।
ਤੇ ਜਦੋਂ ਤੁਸੀਂ ਉੱਤੇ ਚੜੇ ਹੋਏ ਸੀਗੇ, ਉਹਦੀ ਵੀਡੀਓ ਵਿੱਚ ਆ ਰਿਹਾ ਜਿਹੜੇ ਸ਼ਾਇਦ ਕਿਸਾਨ ਵੀ ਤੁਹਾਨੂੰ ਕਹਿ ਰਹੇ ਆ ਕਿ ਪ੍ਰਧਾਨ ਜੀ ਤੁਸੀਂ ਨੀਚੇ ਆ ਜਾਓ, ਪੁਲਿਸ ਵਾਲੇ ਵੀ ਸ਼ਾਇਦ ਤੁਹਾਨੂੰ ਕਹਿ ਰਹੇ ਆ ਕਿ ਤੁਸੀਂ ਨੀਚੇ ਆ ਜਾਓ, ਪਰ ਤੁਸੀਂ ਕਿਉਂਕਿ ਸ਼ਾਇਦ ਭਾਵੁਕ ਇੰਨੇ ਹੋ ਗਏ ਦੇਖ ਕੇ ਆਪਣੀ ਜਿਹੜੀ ਫਸਲ ਸੀਗੀ ਤੁਹਾਡੀ ਇੰਨੇ ਦਿਨ ਬਰਾਨ ਹੁੰਦੀ ਰਹੀ। ਉਹ ਇੰਸੀਡੈਂਟ ਬਾਰੇ ਥੋੜ੍ਹਾ ਜਿਹਾ ਦੱਸੋ ਕਿ ਉਸ ਟਾਈਮ ਕੀ ਹੋ ਰਿਹਾ ਸੀ ਉਹ।
ਉਹ ਸੀ ਮਤਲਬ ਅੱਗ ਲੱਗ ਰਹੀ ਹੈ ਉਹਨੂੰ, ਬਿਲਕੁਲ ਗਰਮ ਹੋ ਗਈ, ਕਾਲੀ ਹੋ ਗਈ, ਤੇ ਉਹ ਅਸੀਂ ਇੱਕ ਰੋਸ ਪ੍ਰਦਰਸ਼ਨ ਕਰ ਰਹੇ ਸੀ ਵੀ ਤੁਹਾਡੇ ਅੱਗੇ ਗੇਰਾਂਗੇ ਅਸੀਂ ਇੱਥੇ।
ਹੂੰ। ਅੱਛਾ, ਮੈਨੂੰ ਵੈਸੇ ਵੈਸੇ ਦੱਸਿਓ ਜੀ, ਉਹ ਉਹ ਜਿਹੜੀ ਟਰਾਲੀਆਂ ਦੇ ਵਿੱਚ ਤੁਸੀਂ ਮੰਡੀ ਦੇ ਵਿੱਚ ਖੜਾਈਆਂ ਹੋਈਆਂ ਫਸਲ ਦੀਆਂ ਭਰੀਆਂ ਹੋਈਆਂ ਆਪਣੀ ਜੀਰੀ ਦੀਆਂ ਟਰਾਲੀਆਂ, ਇਹ ਕਿਹੜੀ ਡੇਟ ਤੋਂ ਖੜੀਆਂ ਉੱਥੇ?
ਹਾਂ, ਉਨੱਤੀ ਤਰੀਕ ਨੂੰ ਜੀਰੀ ਕਟਾਈ ਸੀ ਜੀ, ਉਨੱਤੀ ਨੂੰ,
ਉਨੱਤੀ ਸਤੰਬਰ ਦੀਆਂ ਖੜੀਆਂ ਨੇ।
ਉਨੱਤੀ ਸਤੰਬਰ ਦੀਆਂ। ਮਤਲਬ ਉੱਥੇ ਮੰਡੀ ਤੇ ਗੇਰ ਦੀ ਜਗ੍ਹਾ ਹੀ ਨਹੀਂ ਖੁੱਲੀ।
ਹੂੰ।
ਉਹ ਫਿਰ ਬਾਰਿਸ਼ ਦਾ ਵੀ ਖਤਰਾ ਸੀ, ਵਿੱਚ ਨੂੰ ਬਾਰਿਸ਼ ਆਈ ਵੀ ਹੈ। ਉਹ ਗੁਰਦੁਆਰੇ 'ਚ ਇੱਕ ਸ਼ੈੱਡ ਹੈ, ਉਹ ਸ਼ੈੱਡ ਦੇ ਥੱਲੇ ਲਾਈਆਂ ਹੋਈਆਂ ਹੈ ਉਦਣ ਦੀਆਂ, ਮੰਡੀ ਜਗ੍ਹਾ ਹੀ ਨਹੀਂ ਹੈ।
ਓਕੇ, ਮਤਲਬ ਕਿ ਅੱਛਾ, ਇਹ ਤਾਂ ਕੰਮ ਫਿਰ ਸਰ- ਸਰਕਾਰ ਦਾ ਹੋਣਾ ਚਾਹੀਦਾ ਸੀ।
ਤੇ ਹੋਰ ਕੀ ਰੋ ਰਹੇ ਆ ਜੀ, ਹੋਰ ਕੀ ਰੋ ਰਹੇ ਆ? ਮੰਡੀ 'ਚ ਜੋ ਜਿਹੜੇ ਪਹਿਲਾਂ ਮਾਲ ਹੀ ਨਹੀਂ ਉੱਠਦਾ ਤੇ ਮੰਡੀ ਜਗ੍ਹਾ ਹੈ ਨਹੀਂ, ਉੱਥੋਂ ਛੋਟੀ ਜਿਹੀ ਮੰਡੀ ਹੈ, ਪਰਚੇਸ ਸੈਂਟਰ। ਫਿਰ ਇਹ ਕਹਿੰਦੇ ਨੇ ਸੁਕਾਓ ਇਹਨੂੰ, ਸਤਾਰਾਂ ਮੋਇਸਚਰ ਤੇ ਦਾ ਕਰੋ।
ਲੇਕਿਨ ਸਰਕਾਰ ਤਾਂ ਦਾਅਵਾ ਕਰਦੀ ਹੈ ਜੀ, ਐਡ ਵੀ ਚੱਲਦੀ ਹੈ ਨੰਬਰ ਵਨ ਹਰਿਆਣਾ।
ਮੈਂ ਕਹਿੰਦਾ ਜੀ ਤੁਹਾਡੇ ਸਾਹਮਣੇ ਮੈਂ ਤੇ ਪ੍ਰੈਕਟੀਕਲ ਦੱਸ ਰਿਹਾ ਜੀ, ਅਜੇ ਵੀ ਟਰਾਲੀ ਖੜੀ ਹੈ ਉੱਥੇ, ਆ ਕੇ ਤੁਸੀਂ ਦੇਖ ਸਕਦੇ ਹੋ।
ਵੈਸੇ ਜੇ ਕੰਮ ਸਹੀ ਹੁੰਦਾ ਹੋਵੇ ਕਾਇਦੇ ਦੇ ਹਿਸਾਬ ਨਾਲ ਕਿੰਨਾ ਕੁ ਟਾਈਮ ਲੱਗਦਾ ਹੈ ਮੰਡੀ ਦੇ ਵਿੱਚ ਜੇ ਫਸਲ ਆ ਗਈ ਉਹਨੂੰ ਚੱਕਣ ਦੇ ਵਿੱਚ?
ਅਜੇ ਮੰਡੀ ਦੇ ਵਿੱਚ ਤੇ ਇੱਕ ਦਿਨ ਵੀ ਨਹੀਂ ਲੱਗਣਾ ਚਾਹੀਦਾ।
ਹੂੰ।
ਕਿਸਾਨ ਕੋਲ ਸਟਾਕ ਕਰਨ ਦੀ ਕੋਈ ਜਗ੍ਹਾ ਨਹੀਂ ਹੈ।
ਹੂੰ।
ਕਿਸਾਨ ਕੋਲ ਆਖਰ ਕਿਸਾਨ ਕਰੇ ਤੇ ਕੀ ਕਰੇ?
ਹੂੰ।
ਅਸੀਂ ਇਹ ਕਿਹਾ ਸੀ ਇਹਨਾਂ ਨੂੰ ਵੀ ਜੇ ਕਿਸਾਨ ਦਾ ਮਾਲ ਗਿੱਲਾ ਹੈ ਨਾ, ਵੀ ਜੇ ਵੀਹ ਮੋਇਸਚਰ ਦਾ ਆ ਗਿਆ, ਤੁਸੀਂ ਪੱਚੀ ਰੁਪਏ ਪ੍ਰਤੀ ਪੁਆਇੰਟ ਕੱਟ ਲਾ ਕੇ ਚੱਕ ਲਓ।
ਹੂੰ। ਠੀਕ ਹੈ। ਠੀਕ ਹੈ, ਠੀਕ ਹੈ।
ਠੀਕ ਹੈ ਬਈ ਉਹ ਸਾਡਾ ਮਾਲ ਤੇ ਖਰਾਬ ਤੇ ਨਾ ਹੋਏ।
ਹੂੰ। ਹਾਂ।
ਇੱਕ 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 ਪੁਆਇੰਟ ਮੋਇਸਚਰ ਡਾਊਨ ਹੁੰਦਾ ਹੈ ਤੇ weight ਜਿਹੜਾ ਉਹ ਅੱਠ ਸੌ ਗ੍ਰਾਮ ਘਟਦਾ ਹੈ।
ਠੀਕ ਹੈ। ਠੀਕ ਹੈ।
ਅੱਠ ਸੌ ਗ੍ਰਾਮ ਕਣਕ ਹੈ ਜਿਹੜੀ ਹੈ ਅਠਾਰਾਂ ਰੁਪਏ ਦੀ, ਉਹਨਾਂ ਦਾ ਵਜਨ ਤੇ ਘਟਿਆ ਅਠਾਰਾਂ ਰੁਪਏ ਦਾ।
ਠੀਕ ਹੈ। ਹੂੰ ਹੂੰ।
ਅਸੀਂ ਕਿਹਾ ਤੁਸੀਂ ਪੱਚੀ ਕੱਟ ਲਿਓ, ਪਰ ਚੱਕਦੇ ਹੀ ਨਹੀਂ।
ਠੀਕ ਹੈ।
ਫਿਰ ਵੀ ਸਤਾਰਾਂ ਦਾ ਵੀ ਨਹੀਂ ਚੱਕਦੇ, ਸਤਾਰਾਂ ਦਾ ਭਰਿਆ ਲੱਗਿਆ ਹੋਇਆ ਅਜੇ ਕਈ ਹਜ਼ਾਰ ਕੱਟਾ, ਦਸ ਹਜ਼ਾਰ ਕੱਟਾ ਅਜੇ ਮੰਡੀ ਤੇ ਪਿਆ ਹੈ, ਸਾਡੀ ਸਾਡੀ ਦੁਕਾਨ ਤੇ ਪਿਆ ਹੈ, ਬਾਕੀ ਦੁਕਾਨਾਂ ਸਾਰਾ ਚੱਕ ਲਿਆ ਉਹਨਾਂ ਨੇ।
ਹੂੰ।
ਅਸੀਂ ਕੱਟ ਨਹੀਂ ਦਿੰਦੇ, ਸਾਡਾ ਚੱਕਦੇ ਨਹੀਂ। ਸਤਾਰਾਂ ਤੇ ਵੀ ਕੱਟ ਮੰਗਦੇ ਨੇ ਜੀ।
ਓਕੇ।
ਹਾਂਜੀ, ਦੇਖਿਆ ਨਹੀਂ ਜਾਂਦਾ। ਜਿਹਦੇ ਛੇ ਮਹੀਨੇ ਦੀ ਫਸਲ ਨੂੰ ਅੱਗ ਲੱਗੀ ਹੋਵੇ, ਛੇ ਮਹੀਨੇ ਦੀ ਫਸਲ ਸੱਤਿਆਨਾਸ਼ ਹੋ ਗਿਆ ਹੋਵੇ, ਕੀ ਬਾਕੀ ਬਚੇਗੀ ਜੀ ਉਹਦੇ 'ਚ?
ਤੇ ਹੁਣ ਫਿਰ ਕਿੱਦਾਂ ਦੇਖਦੇ ਹੁਣ ਅੱਗੇ ਕੀ ਹੋਏ ਹੋਏਗਾ, ਕਿਉਂਕਿ ਮੰਡੀ ਦੇ ਵਿੱਚ?
ਅੱਗੇ ਅੱਗੇ ਅਸੀਂ ਦੋ ਡਿਮਾਂਡਾਂ ਰੱਖੀਆਂ ਹੈ।
ਹੂੰ।
ਇੱਕ ਤੇ ਇਹ ਵੀ ਜਿਹੜਾ ਡੀਐਫਐਸਸੀ ਹੈ ਇਹਨੂੰ ਸਸਪੈਂਡ ਕਰੋ,
ਅੱਛਾ ਜੀ।
ਤੇ ਪ੍ਰਸ਼ਾਸਨ ਨੇ ਆਸ਼ਵਾਸਨ ਦਿੱਤਾ ਇਹਨੂੰ ਚਾਰਜ ਸ਼ੀਟ ਕਰਨ ਦਾ, ਤੇ ਇਹ ਦੀ ਪੋਸਟ ਡੀਐਫਐਸਸੀ ਨਹੀਂ ਹੈ, ਇਹਦੇ ਉੱਤੇ ਡੀਐਫਐਸਸੀ ਲਾਉਣ ਦਾ।
ਠੀਕ ਹੈ। ਠੀਕ ਹੈ।
ਇੱਕ ਚੀਜ਼ ਆਸ਼ਵਾਸਨ ਦਿੱਤਾ ਕਰਨਗੇ ਨਹੀਂ ਕਰਨਗੇ ਉਹ ਰੱਬ ਜਾਣੇ।
ਹੂੰ।
ਦੂਜਾ ਪਰਮਾਨੈਂਟ ਜਿਹੜਾ ਹੈ ਉਹ ਹੱਲ ਇਹ ਕਰੋ ਕਿ ਵੀ ਅੱਗੇ ਵਾਸਤੇ ਆਰਓ ਜਿਹੜਾ ਇਹ ਸਿਸਟਮ ਹੈ ਨਾ ਆਰਓ ਵਾਲਾ, ਇਹ ਬੰਦ ਕਰੋ। ਮਤਲਬ ਜਿਹੜਾ ਜਿਹੜਾ ਸੈਲਰ ਵਾਲਾ ਮਰਜ਼ੀ ਜਿੱਥੋਂ ਮਰਜ਼ੀ ਚੱਕੇ, ਭਾਵੇਂ ਅੰਬਾਲੇ ਦਾ ਸੈਲਰ ਵਾਲਾ ਸੋਨੀਪਤ ਤੋਂ ਚੱਕੇ, ਭਾਵੇਂ ਸੋਨੀਪਤ ਦਾ ਸੈਲਰ ਵਾਲਾ ਅੰਬਾਲੇ ਤੋਂ ਚੱਕੇ।
ਠੀਕ ਹੈ। ਠੀਕ ਹੈ, ਠੀਕ ਹੈ, ਮਤਲਬ ਕਿ ਮੋਨੋਪੋਲੀ ਨਹੀਂ ਹੋਣੀ ਚਾਹੀਦੀ ਕਿਸੇ ਦੀ।
ਹਾਂ, ਉਹਨਾਂ ਨੂੰ ਪੂਲ ਕਰਨ ਦਾ ਮੌਕਾ ਕਿਉਂ ਦੇ ਰਹੇ ਹੋ?
ਠੀਕ ਹੈ।
ਠੀਕ ਹੈ।
ਹੂੰ।
ਦੂਜਾ ਇਹ ਇਹ ਦੋ ਚੀਜ਼ਾਂ ਤੇ ਜੇ ਸਰਕਾਰ ਕਰਦੀ ਹੈ ਤੇ ਠੀਕ ਹੈ, ਨਹੀਂ ਪੱਚੀ ਤਰੀਕ ਨੂੰ ਅਸੀਂ ਮੁੜ ਕੇ ਮੀਟਿੰਗ ਰੱਖ ਲਈ ਆਪਣੇ ਸਾਰੇ ਸਟੇਟ ਦੀ।
ਠੀਕ ਹੈ।
ਠੀਕ ਹੈ, ਹੁਣ ਤੇ ਆਪਣਾ ਅਚਾਨਕ ਦਾ ਹੀ ਮੈਟਰ ਸੀ ਨਾ, ਤੇ ਪੱਚੀ ਤਰੀਕ ਦੀ ਮੀਟਿੰਗ ਰੱਖ ਲਈ ਹੈ ਸਾਰੇ ਸਟੇਟ ਦੀ, ਤੇ ਜੇ ਉਦੋਂ ਤੱਕ ਕੁਝ ਹੁੰਦਾ ਤੇ ਠੀਕ ਹੈ, ਨਹੀਂ ਤਾਂ ਕੋਈ ਵੱਡੇ ਐਕਸ਼ਨ ਦਾ ਪਲਾਨ ਕਰਾਂਗੇ ਉਹਦੇ 'ਚ।
ਹੂੰ, ਠੀਕ ਹੈ, ਠੀਕ ਹੈ। ਠੀਕ ਹੈ ਜੀ। ਗੁਰਨਾਮ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੀ ਗੱਲਬਾਤ ਸਪਸ਼ਟ ਤਰੀਕੇ ਦੇ ਨਾਲ, ਇਤਮੀਨਾਨ ਦੇ ਨਾਲ ਦੱਸਣ ਦੇ ਲਈ। ਤੇ ਅਸੀਂ ਉਮੀਦ ਕਰਦੇ ਹਾਂ ਜੀ ਜੋ ਕਾਰਵਾਈ ਕਾਇਦੇ ਦੇ ਨਾਲ ਹੋਣੀ ਚਾਹੀਦੀ ਹੈ ਤੇ ਕਿਸਾਨਾਂ ਦਾ ਜੇ ਪੁੱਤਾਂ ਦੇ ਤਰ੍ਹਾਂ ਪਾਲੀ ਹੋਈ ਫਸਲ ਜੇ ਕਿਸਾਨ ਛੇ ਮਹੀਨੇ ਉਹਨੂੰ ਪੁੱਤਾਂ ਦੀ ਤਰ੍ਹਾਂ ਪਾਲ ਕੇ ਮੰਡੀ ਦੇ ਵਿੱਚ ਲੈ ਕੇ ਆਉਂਦਾ ਹੈ, ਤੇ ਸਰਕਾਰ ਵੀ ਫਿਰ ਜਿਹੜੇ ਮੁਲਾਜ਼ਮ ਉਹਨਾਂ ਨੇ ਲਾਏ ਹੋਏ ਹੈ ਉਹਨਾਂ ਨੂੰ ਇਹ ਪੱਕਾ ਕਰੇ ਕਿ ਜਿਹੜੇ ਮੁਲਾਜ਼ਮ ਨੇ ਉਹ ਆਪਣੀ ਡਿਊਟੀ ਸਹੀ ਤਰੀਕੇ ਦੇ ਨਾਲ ਨਿਭਾਉਣ। ਤੇ ਇਸ ਮਾਮਲੇ ਦੇ ਉੱਤੇ ਅੱਗੇ ਕੀ ਕਾਰਵਾਈ ਹੁੰਦੀ ਹੈ ਅਸੀਂ ਵੇਖਦੇ ਹਾਂ। ਧੰਨਵਾਦ ਸਾਰਿਆਂ ਦਾ।